ਇੱਕ ਦਿਨ ਸਾਡੇ ਵਾਲਾ ਜੀਤਾ ਵਿਹੜੇ 'ਚ ਮੰਜੇ ਤੇ ਬੈਠਾ ਰੋਟੀ ਖਾਈ ਜਾਵੇ। ਉਧਰੋਂ ਆ ਗਈ ਨ੍ਹੇਰੀ। ਨ੍ਹੇਰੀ ਨੇ ਸਾਡੇ ਵਾਲਾ ਜੀਤਾ ਮਾਰਿਆ ਚੱਕ ਕੇ ਕੋਠੇ ਤੇ। ਘਰੇ ਕੋਈ ਪੌੜੀ ਵੀ ਹੈ ਨਹੀਂ। ਬਿਪਤਾ ਪੈ ਗਈ ਵੀ ਜੀਤੇ ਨੂੰ ਥੱਲੇ ਕਿਵੇਂ ਲਾਹੀਏ। ਸਾਡੇ ਵਾਲੇ ਭਮੀਰੀ ਨੇ ਲਾਇਆ ਦਿਮਾਗ, ਕਹਿੰਦਾ,
ਐ ਮਾਰ ਛਾਲ।
ਓਏ ਥੱਲੇ ਡਿੱਗ ਕੇ ਮੇਰੀ ਲੱਤ ਟੁੱਟ ਜੂ, ਕੋਈ ਹੋਰ ਹੀਲਾ ਕਰ। ਸਾਡੇ ਵਾਲੇ ਭਮੀਰੀ ਨੇ ਫੇਰ ਲਾਇਆ ਦਿਮਾਗ।
ਐਂ ਕਰੋ, ਟੂਪਾਂ ਲੈ ਕੇ ਆਓ।
ਟੂਪਾਂ ਲਿਆਂਦੀਆਂ ਭਾਈ, ਭਰ ਕੇ ਟੂਪਾਂ 'ਚ ਹਵਾ, ਸਾਰੇ ਵਿਹੜੇ 'ਚ ਟੂਪਾਂ ਵਿਛਾ ਕੇ ਜੀਤੇ ਨੂੰ ਕਿਹਾ, ਜੀਤਿਆ ਮਾਰ ਛਾਲ। ਜੀਤੇ ਨੇ ਮਾਰੀ ਛਾਲ। ਟੂਪਾਂ ਤੇ ਬੁੜਕ ਕੇ ਜੀਤਾ ਫੇਰ ਕੋਠੇ ਤੇ। ਭਮੀਰੀ ਨੇ ਫੇਰ ਲਾਇਆ ਦਿਮਾਗ, ਕਹਿੰਦਾ ਐਂ ਕਰੋ, ਸਲੋਸ਼ਨ ਲੈ ਕੇ ਆਓ। ਮਲ ਕੇ ਸਾਰੀਆਂ ਟੂਪਾਂ ਤੇ ਸਲੋਸ਼ਨ, ਜੀਤੇ ਨੂੰ ਕਿਹਾ, ਜੀਤਿਆ ਮਾਰ ਛਾਲ। ਜੀਤੇ ਨੇ ਮਾਰੀ ਛਾਲ। ਚਾਦਰਾ ਚਿਪਕ ਗਿਆ ਟੂਪਾਂ ਨਾਲ, ਜੀਤਾ ਕੱਲੇ ਕੱਛੇ 'ਚ ਫੇਰ ਕੋਠੇ ਤੇ।